ਆਹ ਦੇਖੋ ਜੀ, ਆਹ ਮੈਂ ਇੱਕ ਨੋਟਬੁੱਕ ਲੈ ਕੇ ਆਈ ਹਾਂ। ਇਹਨੂੰ ਕੀੜੀਆਂ ਚੜ੍ਹੀਆਂ ਨੇ, ਹੈਂ। ਆਹ ਨੋਟਬੁੱਕ ਲੈ ਕੇ ਆਈ ਹਾਂ ਤੇ ਇਹ ਪਛਾਣੋ ਤੁਸੀਂ ਕੌਣ ਕੌਣ ਆ।
ਉੱਤੇ ਵਾਲੀ, ਸਭ ਤੋਂ ਉੱਤੇ ਵਾਲੀ ਮੇਰੇ ਮੰਮਾ ਸੋਨੂ, ਸੈਂਟਰ ਵਾਲੀ
ਆ ਮੈਂ, ਆ ਗਗਨ, ਆ ਅਮਨ। ਲਓ ਜੀ, ਆ ਤਿੰਨੇ ਭੈਣਾਂ ਫੇਰ ਹਾਜ਼ਰ ਹੋ ਗਈਆਂ।
ਅਮਨ ਮਾਸੀ ਸੈਕਿੰਡ ਤੇ ਨੇ ਤਾਂ ਅਮਨ ਮਾਸੀ ਆ, ਗਗਨ ਮਾਸੀ ਲਾਸਟ।
ਚਲ ਠੀਕ ਹੈ। ਇਹ ਤਾਂ ਗਗਨ ਮੋਟੀ ਲੱਗਣ ਡਈ ਵਾਹਵਾ, ਗਗਨ ਮੋਟੀ ਹੋਈ ਹੈ ਨਾ?
ਮੋਟੀ ਹੈ।
ਬਸ ਠੀਕ ਹੈ। ਆਹ ਦੇਖ ਲਓ ਜੀ, ਆ ਸੋਨੂ, ਅਮਨ, ਗਗਨ। ਠੀਕ ਹੈ। ਇਹ ਅੱਜ ਕੱਲ੍ਹ ਨਾ ਕਾਪੀਆਂ ਨੋਟਬੁੱਕ ਦੇ ਉੱਪਰ ਵੀ ਆਪਾਂ ਦਾ ਪੋਸਟਰ ਛਪਣ ਲੱਗ ਪਿਆ। ਆਹ ਦੇਖੋ, ਆਹ ਤੁਹਾਡੀਆਂ ਸਾਲੀਆਂ ਦੋ ਤੇ ਇੱਕ ਮੈਂ। ਆ ਮੈਂ, ਅਮਨ, ਗਗਨ।
ਗਗਨ ਨੂੰ ਤੁਸੀਂ ਥੱਲੇ ਬਿਠਾ ਰੱਖਿਆ ਬਿਲਕੁਲ ਹੀ।
ਗਗਨ ਨੂੰ ਬਾਹਲਾ ਪਿਆਰ ਕਰਦੇ ਨਾ ਗਗਨ ਨੂੰ, ਤਾਂ ਕਰਕੇ ਥੱਲੇ।
ਅਮਨ ਤੈਨੂੰ ਜ਼ਿਆਦਾ ਪਿਆਰ ਕਰ ਰਹੀ ਹੈ।
ਅਮਨ ਨਹੀਂ, ਅਮਨ ਗਗਨ ਨੂੰ ਜ਼ਿਆਦਾ ਪਿਆਰ ਕਰ ਰਹੀ। ਮੈਂ ਉੱਤੇ ਆ, ਮੈਂ ਹੱਥ ਚੱਕਿਆ।
ਅੱਛਾ।
ਮੈਂ ਫਿਰ ਸਮਝਦਾਰ ਹੋਈ ਨਾ, ਵੱਡੀ ਹੋਈ।
ਵੱਡੀ ਭੈਣ ਤੋਂ।
ਹਾਂ।
ਦੋਨੇ ਵੱਡੀ ਭੈਣ ਨੂੰ ਚੱਕ ਰੱਖਿਆ।
ਹਾਂ, ਤਾਂ ਕਰਕੇ। ਤੇ ਚਲੋ ਜੀ, ਇੱਧਰ ਸੂਟਾਂ ਦੀ ਤਹਿਵਾਂ ਲਾ ਲਈਏ। ਆ ਜਾਓ। ਅੱਛਾ, ਅੱਗੇ ਆਹ ਦਮਨ ਦਾ ਗਾਣਾ ਸੁਣਿਓ।
ਗਾਣਾ ਨਹੀਂ ਹੈਗਾ।
ਆ ਰੋਟੀ ਖਾ ਕੇ ਤੇ ਭਾਂਡੇ ਨਹੀਂ ਚੱਕੇ ਤੇ ਬਸ ਫਟਾਫਟ ਕੰਮ ਕਰਨ ਬਹਿ ਗਏ ਸਕੂਲ ਦਾ। ਭਾਂਡੇ ਤਾਂ ਚੱਕ ਲਓ ਪਹਿਲਾਂ।
ਇੰਨਾ ਟਾਈਮ ਕਿੱਥੇ ਮੇਰੇ ਕੋਲ?
ਆਹੋ, ਇੰਨਾ ਟਾਈਮ ਕਿੱਥੇ ਚੱਕੋ।
ਚੱਕਦੀ ਹਾਂ।
ਚਲ ਸੁਣਾਓ, ਕੀ ਸੁਣਾ ਰਹੇ ਤੁਸੀਂ?
ਜੇ ਰੱਬ ਮਿਲਦਾ ਨਹਾਤਿਆਂ ਧੋਤਿਆਂ, ਤੇ ਰੱਬ ਮਿਲਦਾ ਡੱਡੂਆਂ ਮੱਛੀਆਂ ਨੂੰ। ਜੇ ਰੱਬ ਮਿਲਦਾ ਜੰਗਲਾਂ 'ਚ, ਤੇ ਰੱਬ ਮਿਲਦਾ ਗਾਵਾਂ ਵੱਛੀਆਂ ਨੂੰ।
ਸਹੀ ਗੱਲ ਹੈ, ਬਹੁਤ ਵਧੀਆ। ਅੱਗੇ?
ਅੱਗੇ ਨਹੀਂ ਆਉਂਦਾ।
ਅੱਗੇ ਨਹੀਂ, ਅੱਗੇ ਸਿੱਖੋ ਫਿਰ ਗਾਓ, ਠੀਕ ਹੈ? ਬਹੁਤ ਵਧੀਆ, ਇਹ ਸੱਚੀ ਗੱਲ ਹੈ ਕਿ ਆਪਾਂ ਕਹਿ ਦਿੰਦੇ ਨਾ ਕਿ ਰੱਬ ਦਾ ਨਾਂ ਲੈਣਾ ਤੇ ਆਪਾਂ ਨਹਾ ਧੋ ਕੇ ਰੱਬ ਦਾ ਨਾਂ ਲੈਣਾ। ਚਲੋ ਲੈਣਾ ਵੀ ਚਾਹੀਦਾ ਨਹਾ ਧੋ ਕੇ, ਪਰ ਅੰਦਰੋਂ ਬੰਦੇ ਦੇ ਮਨ ਸਾਫ਼ ਹੋਣਾ ਚਾਹੀਦਾ, ਹਨਾ? ਤੇ ਬੰਦੇ ਦਾ ਅੰਦਰੋਂ ਮਨ ਸਾਫ਼ ਹੋਣਾ ਚਾਹੀਦਾ, ਨਹਾਤਿਆਂ ਧੋਤਿਆਂ ਰੱਬ ਨਹੀਂ ਮਿਲਦਾ। ਜੇ ਅੰਦਰ ਆਪਣੇ ਦਿਲ 'ਚ ਹੀ ਮੈਲ ਆ, ਆਪਣੇ ਢਿੱਡ 'ਚ ਮੈਲ ਆ, ਤੇ ਰੱਬ ਆਪਣਾ ਉੱਪਰੋਂ ਨਹਾਤੇ ਧੋਤਿਆਂ ਦਾ ਕੀ ਫਾਇਦਾ, ਜਦੋਂ ਅੰਦਰ ਆਪਣਾ ਢਿੱਡ ਹੀ ਨਹੀਂ ਸਾਫ਼ ਹੈਗਾ। ਤੇ ਇਹ ਗਾਣੇ ਦਾ ਮਤਲਬ ਇਹੀ।
ਇਸ਼ਨਾਨ ਕਰਦੇ ਆ ਜਾ ਕੇ।
ਹਾਂ।
ਤੇ ਫਿਰ ਇਹ ਥੋੜੀ ਆ ਕਿ ਆਪਾਂ ਇਸ਼ਨਾਨ ਕਰਾਂਗੇ ਤੇ ਆਪਾਂ ਨੂੰ ਰੱਬ ਮਿਲੂਗਾ।
ਹਾਂ।
ਤੇ ਮੱਛੀਆਂ ਜਿਹੜੇ ਡੱਡੂ ਨੇ ਸਾਰਾ ਦਿਨ ਪਾਣੀ 'ਚ ਰਹਿੰਦੇ ਨੇ।
ਹਾਂ।
ਫਿਰ ਤਾਂ ਉਹਨਾਂ ਨੂੰ ਵੀ ਰੱਬ ਮਿਲਣਾ ਚਾਹੀਦਾ ਨਾ।
ਹਾਂ, ਬੰਦੇ ਦਾ ਮਨ ਸਾਫ਼ ਹੋਣਾ ਚਾਹੀਦਾ।
ਜਾਂਦੇ ਆ, ਆਪਾਂ ਜੰਗਲਾਂ 'ਚ ਕਹਿੰਦੇ ਆ ਰੱਬ ਮਿਲੂਗਾ। ਹੁਣ ਕਿੱਥੇ ਗਾਵਾਂ, ਕਿੱਥੇ ਕਿੰਨੇ ਜਾਨਵਰ ਰਹਿੰਦੇ ਨੇ, ਉਹਨਾਂ ਨੂੰ ਵੀ ਤਾਂ ਰੱਬ ਮਿਲਦਾ ਉੱਥੇ।
ਹਾਂ, ਸਹੀ ਗੱਲ ਹੈ। ਦਮੂ ਦੀ ਗੱਲ ਦਾ ਧਿਆਨ ਦਿਓ, ਧਿਆਨ ਨਾਲ ਸੁਣਿਓ। ਚਲੋ ਜੀ, ਮੈਂ ਸੂਟ ਫੋਲਡ ਕਰ ਲਾਂ ਤੇ ਕਰੀਏ ਆਪਾਂ ਜਿਹੜੀ ਪੈਕਿੰਗ ਆ ਥੋੜ੍ਹੀ ਬਹੁਤੀ। ਚਲੋ ਜੀ, ਇੱਧਰ ਆਪਣੇ ਕੋਰੀਅਰ ਹੋ ਗਏ ਨੇ ਰੈਡੀ ਤੇ ਇੱਧਰ ਬੰਦਾ ਵੀ ਕੋਰੀਅਰ ਵਾਲਾ ਰੈਡੀ ਹੋ ਗਿਆ, ਲੈ ਕੇ ਜਾਣ ਦੀ ਡਿਊਟੀ ਲਾ ਰੱਖੀ, ਹੈਵੀ ਡਿਊਟੀ ਹੈ। ਆ ਕੱਲ੍ਹ ਸਿੰਮੂ ਲੱਡੂਆਂ ਵਾਲਾ ਡੱਬਾ ਵਿਚਾਰਾ ਮਾੜਾ ਜਿਹਾ ਰਹਿ ਗਿਆ, ਅੱਧਾ ਕਰਤਾ ਜਿਹੜਾ ਉਹਨੇ ਖਾਲੀ ਕਰਾਇਆ ਸੀ। ਤੇ ਲਓ ਜੀ, ਆਪਣੇ ਕੋਲ ਕੁੜਤੀਆਂ ਆ ਗਈਆਂ ਫਿਰ ਦੁਬਾਰਾ ਤੋਂ, ਪਰ ਕਲਰ ਆਪਣੇ ਕੋਲ ਆਹੀ ਆਏ ਨੇ ਜੀ। ਇਹ ਆਪਾਂ ਵੀਡੀਓ ਦੇ ਵਿੱਚ ਦਿਖਾਈ ਨਹੀਂ ਹੈਗੀ ਜਿਹੜੀ ਆਪਾਂ ਸੂਟਾਂ ਵਾਲੀ ਵੀਡੀਓ ਪਾਈ ਸੀ। ਆਹ ਕਲਰ ਨੇ ਬਸ ਆਪਣੇ ਕੋਲ, ਹੋਰ ਕਲਰ ਜਿਹੜੇ ਸੀ ਉਹ ਸੇਲ ਹੋ ਗਏ। ਤੇ ਇਹਨਾਂ ਚੋਂ ਜੇ ਕੋਈ ਪਸੰਦ ਹੈ ਤੇ ਤੁਸੀਂ ਕਮੈਂਟ ਕਰਕੇ ਜਿਹੜੀ ਦੂਜੀ ਵੀਡੀਓ ਤੇ WhatsApp number ਦਿੱਤਾ ਹੋਇਆ, ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ।
ਚਲੋ ਜੀ, ਕੋਰੀਅਰ ਤਾਂ ਚੱਕ ਲਓ, ਐਂ ਭੱਜ ਲਿਓ, ਉਹ ਤਾਂ ਰਹਿ ਗਏ ਤੁਹਾਡੇ। ਚਲ ਆਓ, ਪਹਿਲਾਂ ਮੇਰੀ ਗੱਲ ਸੁਣੋ।
ਹਾਂ।
ਉਹ ਕੁਛ ਆਪਣੇ ਭੈਣ ਭਰਾਵਾਂ ਦੇ ਕਮੈਂਟ ਆ ਰਹੇ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Welcome to our Bassi Family channel. ਮੈਂ ਬਹੁਤ ਹੀ ਘੱਟ ਆਉਣਾ ਹੁੰਦਾ ਕਿਉਂਕਿ ਮੈਂ ਦਫ਼ਤਰ ਗਿਆ, ਦਫ਼ਤਰ ਤੋਂ ਆ ਗਿਆ ਤੇ ਸਾਰਾ ਕੰਮ ਜਿਹੜਾ ਤੁਸੀਂ ਵਿੱਚ ਵਿਚਾਲੇ ਦਾ ਉਹ ਸਾਰਾ ਕੁਝ ਜੋ ਸਾਡੇ ਪ੍ਰਧਾਨ ਨੇ।
ਬਿਜ਼ੀ ਬਹੁਤ ਰਹਿੰਦੇ ਨੇ, ਘੱਟ ਹੀ ਆਉਣਾ। ਮੈਂ ਫੋਕੀ ਪ੍ਰਧਾਨ ਹੈ।
ਫੋਕੀ ਨਹੀਂ ਹੈਗੀ ਤੂੰ ਪ੍ਰਧਾਨ।
ਅੱਛਾ, ਕਮੈਂਟ ਆਏ ਸੀ, ਕਹਿ ਰਹੇ ਸੀ ਸਾਰੇ ਕਿ ਕੈਨੇਡਾ ਜਿਹੜਾ ਤੁਸੀਂ ਸਮਾਨ ਭੇਜਿਆ, 1 ਕਿਲੋ ਦੇ ਕਿੰਨੇ ਪੈਸੇ ਲੱਗਦੇ, 13 ਕਿਲੋ ਦੇ ਕਿੰਨੇ ਪੈਸੇ ਲੱਗਦੇ ਨੇ?
ਦੇਖੋ ਜੀ, ਇੱਦਾਂ ਆ, ਇਹ 10 ਕਿਲੋ ਤੱਕ ਤਾਂ ਮੇਰੇ ਖਿਆਲ ਨਾਲ 850 ਰੁਪਏ ਪਰ ਕਿਲੋ ਦੇ ਹਿਸਾਬ ਨਾਲ ਕਹਿ ਰਿਹਾ ਸੀਗਾ, ਠੀਕ ਹੈ। ਸਾਡਾ ਹੋਇਆ ਸੀਗਾ 13 ਕਿਲੋ, 12 ਕਿਲੋ 900 ਗ੍ਰਾਮ ਦੇ ਆਸ-ਪਾਸ ਸੀਗਾ, ਉਹਨੇ 13 ਕਿਲੋ weight ਹੀ ਲਾਇਆ। ਇਹ ਲੋਕ ਕੀ ਕਰਦੇ ਨੇ, ਜੇ 12 ਕਿਲੋ 100 ਗ੍ਰਾਮ ਹੋ ਗਿਆ ਤਾਂ 13 ਕਿਲੋ ਮੰਨਦੇ ਨੇ। ਜੇ 10 ਕਿਲੋ ਤੋਂ ਥੋੜ੍ਹਾ ਜਿਹਾ 100 ਗ੍ਰਾਮ ਉੱਪਰ ਹੋ ਗਿਆ, ਇਹ ਨਾਲ ਦੀ ਨਾਲ ਉਹਨੂੰ 11 ਕਿਲੋ ਮੰਨਣਗੇ। ਤਾਂ ਅਸੀਂ ਨੇ 12 ਕਿਲੋ 900 ਕੁਛ ਗ੍ਰਾਮ ਸੀਗਾ, ਉਹ ਸੈਂਡ ਕੀਤਾ, 13 ਕਿਲੋ ਦੇ ਪੈਸੇ ਲਾਏ ਨੇ। ਜੇ ਕਹਿੰਦਾ 11 ਕਿਲੋ ਤੋਂ ਉੱਪਰ ਹੋ ਜੇ ਤਾਂ ਪਰ ਕਿਲੋ 750 ਹੋ ਜਾਂਦਾ। ਤਾਂ ਸਾਡਾ ਬਣਿਆ ਸੀ 9750 ਕੁ ਰੁਪਏ ਬਣੇ ਸੀਗੇ ਤੇ ਇਹੀ ਕੋਰੀਅਰ ਦੇ ਚਾਰਜਸ ਸੀ 13 ਕਿਲੋ ਦੇ। ਬਾਕੀ ਤੁਹਾਡਾ ਕਿੰਨਾ weight ਹੁੰਦਾ ਉਹ ਅਲੱਗ ਚੀਜ਼ ਹੈ।
ਤੇ ਕਹਿੰਦੇ ਕਿਹੜੀ ਐਪ ਤੋਂ ਤੁਸੀਂ ਭੇਜਿਆ ਸੀ ਸਮਾਨ?
ਇਹ ਜੀ ਸਭ ਤੋਂ ਵਧੀਆ ਜਿਹੜੀ ਸਾਨੂੰ ਸਰਵਿਸ, ਪਹਿਲਾਂ ਵੀ ਅਸੀਂ ਭੇਜਦੇ ਰਹੇ ਹਾਂ, ਇਹ DHL ਤੋਂ ਜ਼ਿਆਦਾ ਵਧੀਆ ਰਹਿੰਦਾ ਸਾਡੇ ਹਿਸਾਬ ਨਾਲ। ਬਾਕੀ ਹੋ ਸਕਦਾ ਕਿਸੇ ਹੋਰ ਲੋਕੇਸ਼ਨ ਤੇ ਕੋਈ ਹੋਰ ਕੋਰੀਅਰ, DTDC, ਇਹ ਸਭ ਵਧੀਆ ਹੋਣ, ਪਰ ਅਸੀਂ ਨੇ ਇੱਥੋਂ ਪਹਿਲਾਂ ਦੂਸਰੇ ਰਾਹੀਂ ਭੇਜ ਕੇ ਦੇਖਿਆ ਸੀਗਾ ਤੇ ਉਹ ਬਹੁਤ ਜ਼ਿਆਦਾ ਟਾਈਮ, DTDC ਤੋਂ ਭੇਜਿਆ ਸੀਗਾ ਬਰੈਂਪਟਨ, ਬਹੁਤ ਜ਼ਿਆਦਾ ਟਾਈਮ ਕੰਜ਼ਿਊਮਿੰਗ ਹੋਇਆ ਸੀਗਾ। ਲੇਕਿਨ ਆਹ ਜਿਹੜਾ ਆਹ DHL, ਇਹ ਬਹੁਤ ਜਲਦੀ ਪਹੁੰਚਾ ਦਿੰਦਾ। ਹਾਂ, ਇਹਦਾ ਇੱਕ ਹੋਰ ਪੰਗਾ ਹੈ ਕਿ ਇਹ ਨਾ ਕਸਟਮ ਡਿਊਟੀ ਉੱਥੇ ਜਾ ਕੇ ਬੱਚੇ ਤੋਂ ਲੈਤੀ ਜਾਂਦੀ ਹੈ, ਜਿਹੜਾ ਵੀ ਬੰਦਾ ਕੈਨੇਡਾ 'ਚ ਬੈਠਾ ਹੁੰਦਾ ਹੈ। 18 ਤੋਂ 20 ਹਜ਼ਾਰ, 18 ਤੋਂ 20 ਡਾਲਰ ਜਿਹੜੀ ਹੁੰਦੀ ਹੈ ਫੀਸ ਹੁੰਦੀ ਹੈ, ਉਹ ਉਹਨਾਂ ਨੂੰ ਉੱਥੋਂ ਪੇ ਕਰਨੀ ਪੈਂਦੀ ਹੈ। ਦੇਖੋ, ਆਪਾਂ ਕਹਿਣ ਨੂੰ ਕਹਿ ਦਈਏ ਕਿ 20 ਡਾਲਰ ਹੀ ਨੇ, ਪਰ ਇੰਡੀਆ ਦੇ ਹਿਸਾਬ ਨਾਲ ਉਹ ਇਹੀ ਕੋਈ 1400, 1500 ਰੁਪਏ ਬਣ ਜਾਂਦਾ ਹੈ।
ਤੇ ਇੱਕ ਕਮੈਂਟ ਹੋਰ ਸੀ ਤੇ ਉਹ ਕਹਿ ਰਹੇ ਹਨ, ਕਹਿੰਦੇ ਅੱਜ ਕੱਲ੍ਹ ਕੀ ਨਹੀਂ ਮਿਲਦਾ ਸਟੋਰਾਂ 'ਚੋਂ, ਉੱਥੇ ਸਾਰਾ ਕੁਝ ਮਿਲਦਾ।
ਦੇਖੋ ਜੀ, ਸਟੋਰਾਂ ਦੇ ਵਿੱਚੋਂ ਸਭ ਕੁਝ ਮਿਲ ਜੂਗਾ, ਲੇਕਿਨ ਉਸ ਡੱਬੇ ਦੇ ਵਿੱਚ ਨਾ ਜਿਹੜੀ ਪੰਜਾਬ ਦੀ ਮਹਿਕ ਹੈ ਨਾ, ਉਹ ਨਾਲ ਜਾਂਦੀ ਹੈ ਜੀ, ਉਹ ਚੀਜ਼ ਹੈ।
ਹਾਂ,
ਬਾਕੀ ਤਾਂ ਚਲੋ ਸਭ ਕੁਝ ਮਿਲ ਹੀ ਜਾਂਦਾ
ਇੱਕ ਭੈਣ, ਮਾਂ ਪਿਓ ਦਾ ਪਿਆਰ ਹਨਾ, ਸਾਰਾ ਕੁਝ।
ਖੁਸ਼ਬੂ ਹੁੰਦੀ ਹੈ, ਇਹ ਤੁਸੀਂ ਰਿਅਲਾਈਜ਼ ਉਹ ਜਦੋਂ ਖੋਲਦਾ ਨਾ, ਤਾਂ ਇੱਕ ਆਪਣੀ ਜਿਹੜੀ ਪਿੰਡ ਦੀ ਖੁਸ਼ਬੂ ਆ, ਆਪਣੇ ਪੰਜਾਬ ਦੀ ਖੁਸ਼ਬੂ ਆ, ਉਹ ਨਾਲ ਜਾਂਦੀ ਜਾਂਦੀ ਹੈ।
ਹਾਂ, ਤੇ ਇਹ ਸਿਰਫ ਜੀ ਰਿਪਲਾਈ ਕੀਤਾ ਹਨਾ, ਗੁੱਸਾ ਨਾ ਕਰਿਓ। ਹਾਂ, ਉਹ ਕਹਿੰਦੇ ਕਿ ਸਾਰਾ ਕੁਝ, ਸਿਰਫ ਆਪਣੇ ਭੈਣ ਭਰਾ ਨਹੀਂ ਉੱਥੇ, ਮਾਪੇ ਨਹੀਂ ਮਿਲਦੇ ਹੈਗੇ, ਬਾਕੀ ਤਾਂ ਉੱਥੇ ਸਾਰਾ ਕੁਝ ਮਿਲ ਜਾਂਦਾ। ਤੇ ਇਹ ਵੀ ਗੱਲ ਸੱਚੀ ਹੈ ਜੀ ਤੁਹਾਡੀ।
ਬਾਕੀ ਜੀ ਇੱਕ ਗੱਲ ਹੋਰ ਹੈ, ਜਿਹੜੀ ਗੱਲਬਾਤ ਪਹਿਲਾਂ ਚਿੱਠੀਆਂ 'ਚ ਹੁੰਦੀ ਸੀ ਹਨਾ, ਹੁਣ ਫੋਨਾਂ ਤੇ ਉਹ ਗੱਲਬਾਤ ਨਹੀਂ ਰਹੀ। ਪਹਿਲਾਂ ਚਿੱਠੀ ਦਾ ਵੀ ਚਾਅ ਹੁੰਦਾ ਸੀ ਵੀ ਮੇਰੇ ਪਿੰਡੋਂ ਚਿੱਠੀ ਆਈ ਹੈ। ਚਲੋ ਫਿਰ ਵੀ ਇਹ ਹੁੰਦਾ ਜੀ ਮੇਰੇ ਪਿੰਡ ਤੋਂ ਚੀਜ਼ ਆਈ ਹੈ, ਮੇਰੇ ਪੰਜਾਬ ਤੋਂ ਚੀਜ਼ ਆਈ ਹੈ, ਤਾਂ ਉਸ ਚੀਜ਼ ਦਾ ਫੀਲ ਔਰ ਜਿਹੜਾ ਉਸ ਚੀਜ਼ ਦਾ ਹੁੰਦਾ ਕਿ ਮਤਲਬ ਕਿ ਵੀ ਮਾਣ ਹੁੰਦਾ ਹੈ, ਉਹ ਤਾਂ ਹੁੰਦਾ ਹੀ ਹੁੰਦਾ ਹੈ।
ਹੁੰਦਾ ਹੀ ਹੁੰਦਾ। ਤੇ ਇਹ ਸੀ, ਬਾਕੀ ਜੇ ਕੋਈ ਹੋਰ ਸਵਾਲ ਹੋਇਆ ਤੇ ਉਹ ਵੀ ਤੁਸੀਂ ਪੁੱਛ ਸਕਦੇ ਹੋ। ਹੁਣ ਜਾਂਦੇ ਜਾਂਦੇ ਇਹ ਵੀ ਦੱਸ ਦਿਓ ਕੋਰੀਅਰ ਵਾਲੀ ਸ਼ਾਪ ਕਿੱਥੇ, ਜਿਹੜੇ ਆਪਣੇ ਭੈਣ ਭਰਾ ਸੰਗਰੂਰ ਵਾਲੇ ਨੇ ਨਾ, ਉਹ ਪੁੱਛ ਰਹੇ ਹਨ, ਕਹਿੰਦੇ ਕਿ ਕੋਰੀਅਰ ਸ਼ਾਪ ਕਿੱਥੇ ਆ?
ਕੋਰੀਅਰ ਸ਼ਾਪ ਜੀ ਦੇਖੋ, ਹਰ ਸ਼ਹਿਰ ਦੀ ਆਪਣੀ ਆਪਣੀ ਕੋਰੀਅਰ ਸ਼ਾਪ ਹੁੰਦੀ ਹੈ।
<laughs>
ਤੇ ਜਿਹੜੀ ਸਾਡੀ ਸੰਗਰੂਰ ਦੀ ਜਿਹੜੀ ਹੈਗੀ ਆ, ਉਹ ਮੇਨਲੀ ਉਹ ਡਾਕਖਾਨੇ ਦੇ ਕੋਲ ਹੀ ਦੋ ਚਾਰ ਹੈਗੇ ਨੇ। ਤੇ ਉਹਦੇ ਵਿੱਚੋਂ ਹੀ ਜਿਹੜੇ ਮੇਨ ਨੇ ਆਪਣਾ DHL courier ਵਾਲੇ, ਉਹਨਾਂ ਤੋਂ ਹੀ ਕੋਰੀਅਰ ਕਰਵਾਤਾ। ਵੈਸੇ ਸਾਰੇ DHL ਨੂੰ ਡੀਲ ਕਰਦੇ ਨੇ, ਸਾਰਿਆਂ ਕੋਲ ਫਰੈਂਚਾਈਜ਼ੀ ਹੀ ਹੁੰਦੀ ਹੈ। ਹਾਂ, ਇੱਕ ਗੱਲ ਯਾਦ ਰੱਖਿਓ ਜੀ, 6 ਤੋਂ 7 ਕਿਲੋ ਤੋਂ ਉੱਪਰ ਹੀ ਪਾਓ ਤਾਂ ਥੋੜਾ ਜਿਹਾ ਤੁਹਾਨੂੰ ਬੈਨੀਫਿਟ ਹੋਊਗਾ ਪਰ ਗ੍ਰਾਮ।
ਹਾਂ, ਕਹਿ ਰਹੇ ਹਨ ਜਿੰਨਾ weight ਜ਼ਿਆਦਾ।
ਜੇ ਕਿਲੋ ਭੇਜੋਗੇ ਤਾਂ ਪਤਾ ਨਹੀਂ 3500, 4000 ਕਹਿ ਰਿਹਾ ਸੀਗਾ ਕਿਲੋ ਭੇਜਣ ਦਾ। ਤੇ ਜੇ ਕਹਿੰਦਾ ਵੀ ਤੁਸੀਂ ਨੇ ਇਕੱਠਾ ਭੇਜੋਗੇ ਤਾਂ ਉਸ ਹਿਸਾਬ ਨਾਲ ਕਿਲੋ ਦੇ ਰੇਟ ਘਟੀ ਜਾਂਦੇ ਨੇ।
ਅਸੀਂ ਅਜੇ ਦਵਾਈ ਭੇਜਣੀ, ਦਵਾਈ ਦਾ ਪੁੱਛਿਆ ਸੀ ਉਹ ਉਹਦਾ।
ਦਵਾਈ ਦਾ ਪੁੱਛਿਆ ਸੀਗਾ, ਕਹਿੰਦਾ ਵੀ ਜੇ 500 ਗ੍ਰਾਮ ਦਵਾਈ ਹੈ ਤਾਂ 3500 ਰੁਪਏ ਲਵਾਂਗੇ। ਪਰ ਡਾਕਖਾਨੇ ਤੋਂ ਮੈਂ ਪੁੱਛਿਆ ਸੀਗਾ, ਡਾਕਖਾਨੇ ਥੋੜੀ ਲੇਟ ਪਹੁੰਚ ਜੂਗੀ ਚੀਜ਼, ਪਰ ਥੋੜਾ ਸਸਤਾ ਹੋ ਜਾਊਗਾ। ਇਹੀ ਉਹੀ 1000, ਕਿਲੋ ਮਗਰ 1000 ਰੁਪਏ ਕਹਿ ਰਿਹਾ ਸੀਗਾ ਉਹ।
ਕਿਲੋ ਤਾਂ ਆਪਾਂ ਭੇਜਣੀਆਂ ਵੀ ਨਹੀਂ ਹਨਾ।
ਚਲੋ, ਉਹ ਗੱਲ ਕਰਦੇ ਹਾਂ, ਜੇ 600-700 ਗ੍ਰਾਮ ਹੋਈ, ਜਿੰਨੀ ਵੀ ਹੋਏ, 1000 ਰੁਪਏ ਦਾ ਘੱਟੋ ਘੱਟ ਲੱਗੂਗਾ।
ਲੱਗੂਗਾ ਹੀ ਲੱਗੂਗਾ, ਹਾਂ।
ਪਰ ਪ੍ਰਾਈਵੇਟ ਜਿਹੜਾ ਹੈਗਾ DHL ਵਾਲੇ ਤਾਂ 3500 ਮੰਗ ਰਹੇ ਸੀਗੇ।
ਚਲੋ ਜੀ, ਅੱਜ ਆਪਣੇ ਆ ਛੇਤੀ ਵਾਲੇ ਦੋ ਕੋਰੀਅਰ ਨੇ, ਇਹ ਲਵਾਉਣ ਚੱਲੇ ਨੇ।
ਉਹ ਵੀ ਅੱਧਾ ਕਿਲੋ ਦਾ।
ਹਾਂ, ਅੱਧਾ ਕਿਲੋ ਦਾ, ਹਾਂ।
ਤੇ ਨਾਲ ਉਹ ਕਹਿੰਦਾ ਪ੍ਰਿਸਕ੍ਰਿਪਸ਼ਨ ਦੀ ਲੋੜ ਨਹੀਂ ਹੁੰਦੀ, ਸਿਰਫ ਬਿੱਲ ਨਾਲ ਦੇਣਾ ਹੁੰਦਾ ਬਸ। ਉਹ ਬਿੱਲ ਚਾਹੀਦਾ, ਕਹਿੰਦੇ ਜੇ ਡਾਕਟਰ ਦੀ ਪ੍ਰਿਸਕ੍ਰਿਪਸ਼ਨ ਹੈ, ਉਹ ਨਹੀਂ ਚਾਹੀਦੀ ਹੁੰਦੀ।
ਚਲੋ ਠੀਕ ਹੈ, ਹੋਰ ਕੋਈ ਸਵਾਲ ਹੋਇਆ ਤੇ ਪੁੱਛ ਲਿਓ ਕਮੈਂਟ ਕਰਕੇ। ਤੇ ਚਲੋ ਜਾਓ ਤੁਸੀਂ ਕੋਰੀਅਰ ਲਵਾਓ, ਆ ਦੋ ਬਹੁਤ ਅਰਜੈਂਟ ਨੇ। ਠੀਕ ਹੈ, ਬਾਏ।
ਬਾਏ।
ਚਲੋ ਜੀ, ਅਵਤਾਰ ਚਲੇ ਗਏ ਸੀ ਆਫਿਸ ਤੇ ਉਦੋਂ ਬਾਅਦ ਆਪਾਂ ਘਰ ਦੇ ਕੰਮ ਕਾਰ ਕਰ ਲਏ ਸੀ ਤੇ ਥੋੜੇ ਬਹੁਤੇ ਰਹਿ ਗਏ ਨੇ, ਉਹ ਕਰਨ ਲੱਗੇ ਆਂ। ਤੇ ਇੱਧਰ ਪਿੰਡੋਂ ਮਿਰਚਾਂ ਲਿਆਂਦੀਆਂ ਸੀ ਤੇ ਥੋੜੀਆਂ ਜਿਹੀਆਂ ਸੁਕਾਈਆਂ, ਵਿੱਚ ਥੋੜੀਆਂ ਜਿਹੀਆਂ ਗਲ ਹੀ ਗਈਆਂ ਗਰਮੀ ਕਰਕੇ। ਮੈਂ ਕਿਹਾ ਸੁਕਾ ਹੀ ਲੈਂਦੇ ਹਾਂ ਇਹਨਾਂ ਨੂੰ ਹਰੀਆਂ। ਮੈਂ ਕਿਹਾ ਅਚਾਰ ਪਾਵਾਂਗੀ, ਪਰ ਅਚਾਰ ਪਾਉਂਦੀ ਹੁਣ। ਅੱਜ ਮੈਂ ਸਵੇਰੇ ਕੱਪੜੇ ਨਹੀਂ ਧੋਤੇ, ਹੁਣ ਕੱਪੜੇ ਧੋਣੇ ਨੇ। ਹੁਣ ਮੈਂ ਬਸ ਮਸ਼ੀਨ ਲਾਉਣ ਲੱਗੀ ਹਾਂ ਤੇ ਦਮਨ ਵੀ ਟਿਊਸ਼ਨ ਚਲੀ ਗਈ ਹੈ ਸਕੂਲ ਤੋਂ ਸਿੱਧਾ, ਤੇ ਦਮਨ ਨੂੰ ਵੀ ਲੈ ਕੇ ਆਉਣਾ। ਤੇ ਪਹਿਲਾਂ ਚਾਹ ਪੀ ਲਈਏ ਤੇ ਫਿਰ ਕਰਦੇ ਹਾਂ ਆਪਾਂ ਕੰਮ ਕਾਰ। ਪਹਿਲਾਂ ਵਾਸ਼ਿੰਗ ਮਸ਼ੀਨ ਲਾ ਕੇ ਕੱਪੜੇ ਸਵੇਰੇ ਅੱਜ ਧੋਣ ਨੂੰ ਦਿਲ ਹੀ ਨਹੀਂ ਕੀਤਾ। ਲਓ ਜੀ, ਇੱਧਰ ਆਪਾਂ ਨੇ ਮਸ਼ੀਨ ਲਾਤੀ ਹੈ, ਆਪਣੇ ਕੱਪੜੇ ਧੋਤੇ ਪਏ ਨੇ ਤੇ ਗਰਮੀ ਨਾਲ ਹੋਇਆ ਪਿਆ ਬੁਰਾ ਹਾਲ। ਤੇ ਆਹ ਸਾਡੀ ਹਿੰਮਤ ਦੇਖ ਲਓ, ਕੱਲ੍ਹ ਦਾ ਆਟਾ ਪਿੰਡੋਂ ਆਇਆ, ਅਸੀਂ ਢੋਲੀ 'ਚ ਨਹੀਂ ਪਾਇਆ, ਕਿਉਂਕਿ ਢੋਲੀ 'ਚ ਆਟਾ ਪਹਿਲਾਂ ਥੋੜ੍ਹਾ ਜਿਹਾ ਪਿਆ ਸੀ ਤੇ ਉਹ ਗੁੰਨ ਕੇ ਪਕਾ ਲਿਆ। ਬਸ ਅੱਜ ਇਹਨੂੰ ਮੈਂ ਪਾਨੀ ਆਂ। ਗਰਮੀ ਬਹੁਤ ਹੋਈ ਪਈ ਹੈ, ਕੋਈ ਕੰਮ ਕਰਨ ਨੂੰ ਦਿਲ ਹੀ ਨਹੀਂ ਕਰਦਾ। ਬਾਹਰ ਨਿਕਲਦੇ ਆਂ, ਦੇਖਦੇ ਆਂ ਹਵਾ ਆਉਂਦੀ ਕਿ ਨਹੀਂ, ਫਿਰ ਅੰਦਰ ਵੜ ਜਾਂਦੇ ਆਂ। ਤੇ ਦਮਨ ਸਕੂਲ ਤੋਂ ਆ ਗਈ ਹੈ ਤੇ ਦਮਨ ਦੀ ਵਿਚਾਰੀ ਦੀ ਨਾ ਅੱਜ ਮਤਲਬ ਮੋਢੇ ਦੇ ਵਿੱਚ ਬੜੀ ਪੇਨ ਹੋ ਰਹੀ ਹੈ ਤੇ ਉਹ ਸੌਂ ਗਈ ਵਿਚਾਰੀ। ਫਿਰ ਆਪਾਂ ਵੀ ਦਾਲ ਭਿਓਈ ਹੈ ਰਾਤ ਵਾਸਤੇ, ਅੱਜ ਬਣਾਣੀ ਛੋਲਿਆਂ ਦੀ ਦਾਲ। ਇਹਨੂੰ ਨਾ ਮੈਂ ਭਿਉਂ ਕੇ ਰੱਖਤਾ ਤੇ ਆਹ ਦੇਖੋ ਛੋਲਿਆਂ ਦੀ ਦਾਲ ਹੈ ਤੇ ਭਿਉਂ ਕੇ ਰੱਖਤੀ, ਅੱਧਾ ਘੰਟਾ ਭਿੱਜੀ ਰਹੇਗੀ ਤੇ ਛੇਤੀ ਬਣ ਜਾਏਗੀ। ਇੱਧਰ ਆਪਾਂ ਨੇ ਲਸਣ ਵੀ ਜਿਹੜਾ ਨਾ, ਲਸਣ ਨੂੰ ਵੀ ਪਾਣੀ ਦੇ ਵਿੱਚ ਡਿਪ ਕਰਤਾ ਤੇ ਦਾਲ ਵੀ ਅੱਧੇ ਘੰਟੇ ਬਾਅਦ ਆਪਾਂ ਬਣਾਵਾਂਗੇ। ਤੇ ਇੱਧਰ ਅੱਜ ਚਟਣੀ ਬਣਾਈ ਸੀ ਆਪਾਂ ਨੇ ਦੁਪਹਿਰੇ ਤੇ ਚਟਣੀ ਪਈ, ਰਾਤ ਨੂੰ ਦਾਲ ਤੇ ਚਟਣੀ ਤੇ ਨਾਲ ਰੋਟੀ ਖਾਵਾਂਗੇ। ਇਹ ਤਾਂ ਪਾਣੀ ਲੀਕ ਹੋ ਰਿਹਾ, ਕੱਪ ਮੈਨੂੰ ਲੱਗਦਾ ਖਰਾਬ ਹੋ ਗਿਆ ਸਾਡਾ।
ਤੇ ਇੱਧਰ ਮਸ਼ੀਨ ਲਾਈ, ਕੱਪੜੇ ਧੋ ਲਈਏ ਪਹਿਲਾਂ। ਕੱਪੜੇ ਧੋ ਕੇ ਉਸ ਤੋਂ ਬਾਅਦ ਆਪਾਂ ਨੇ ਵੀਡੀਓ ਸ਼ੂਟ ਕਰਨੀ ਇਸ ਸੂਟਾਂ ਵਾਲੀ। ਤੇ ਜਿਹੜੇ ਮੇਰੇ ਭੈਣ ਭਰਾਵਾਂ ਨੇ ਨਹੀਂ ਵੀਡੀਓ ਦੇਖੀ, ਜ਼ਰੂਰ ਜਾ ਕੇ ਦੇਖਿਓ ਕਿ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਏ ਹਾਏ, ਪਸੀਨਾ ਐਂ ਹੀ ਆਈ ਜਾ ਰਿਹਾ। ਤੇ ਇੱਧਰ ਮੈਂ ਅੰਦਰ ਹੀ ਮਸ਼ੀਨ ਲਾਈ ਕਿਉਂਕਿ ਪੱਖਾ ਪੁੱਖਾ ਲਾ ਕੇ ਤੇ ਕੱਪੜੇ ਧੋ ਲਈਦੇ ਨੇ। ਤੇ ਕੱਲ੍ਹ ਵਾਲੇ ਕੱਪੜੇ ਜਿਹੜੇ ਹਜੇ ਪਏ ਨੇ, ਅੱਧੇ ਫੋਲਡ ਹੋ ਗਏ ਨੇ, ਅੱਧੇ ਹੋਣ ਵਾਲੇ ਨੇ, ਕਿਉਂਕਿ ਗਰਮੀ ਕਰਕੇ ਪ੍ਰੈਸ ਨਹੀਂ ਹੋ ਰਹੇ ਤੇ ਬੜਾ ਔਖਾ ਹੋਇਆ ਪਿਆ। ਪੱਖੇ ਦੀ ਹਵਾ ਤਾਂ ਐਂ ਲੱਗਦੀ ਏ ਜਿਵੇਂ ਅੱਗ ਬਲਦੀ ਏ। ਤੇ ਚਲੋ ਮੈਂ ਦਮੂ ਨੂੰ ਉਠਾਨੀ ਆਂ, ਦਮੂ ਨੂੰ ਚਾਹ ਦੁੱਧ ਦਿੰਦੇ ਆਂ, ਫਿਰ ਮਿਲਦੇ ਆਂ ਆਪਾਂ। ਤੁਸੀਂ ਆਉਂਦਿਆਂ ਸਾਰ ਈ ਲੈਪਟਾਪ ਤੇ ਬਹਿ ਗਏ ਹੈਂ। ਮੇਰੇ ਵਰਗੀ ਤਿਆਰ ਹੋਈ ਹੁੰਦੀ ਕਿ ਬਾਜ਼ਾਰ ਜਾਵਾਂਗੀ, ਇੱਧਰ ਜਨਾਬ ਦਾ ਕੰਮ ਹੀ ਨਹੀਂ ਖਤਮ ਹੁੰਦਾ।
ਤੁਹਾਨੂੰ ਐਕਟਿਵਾ ਲੈ ਕੇ ਦਿੱਤੀਆਂ ਹੋਈਆਂ ਨੇ।
ਨਾ, ਜੋ ਤੁਹਾਡੇ ਨਾਲ ਸਵਾਦ ਜਾਂਦਾ ਯਾਰ, ਉਹ ਇਕੱਲੇ ਦਾ ਥੋੜਾ।
ਹੁਣ ਯਾਰ ਕੀ ਕਰੀਏ, ਮਜਬੂਰੀਆਂ ਜਿਹੜੀਆਂ ਨੇ ਉਹ ਕਰਾਉਂਦੀਆਂ ਨੇ ਕੰਮ।
ਮੈਂ ਵੇਟ ਕਰਨ ਡਈ ਆਂ, ਅਵਤਾਰ ਆਉਂਦੇ, ਸਬਜ਼ੀਆਂ ਸੁਬਜ਼ੀਆਂ ਖਤਮ ਨੇ, ਨਾਲੇ ਬਾਜ਼ਾਰ ਇੱਕ ਦੋ ਕੰਮ ਨੇ ਮੈਨੂੰ, ਤੇ ਆਪਾਂ ਕਰਕੇ ਆਵਾਂਗੇ। ਤੇ ਆਹ ਦੇਖ ਲਓ, ਇੱਧਰ ਚੱਲ ਰਿਹਾ ਆਫਿਸ ਦਾ ਕੰਮ ਆਉਂਦਿਆਂ ਸਾਰ ਹੀ।
ਕੋਈ ਗੱਲ ਨਹੀਂ, ਬਸ ਥੋੜੀ ਦੇਰ ਤੱਕ ਹੋ ਜਾਵਾਂਗੇ, 9 ਵਜੇ ਤੱਕ ਜਾਵਾਂਗੇ, ਉਦੋਂ ਨੂੰ ਸਮਾਨ ਸਸਤਾ ਵੀ ਹੋ ਗਿਆ ਹੋਣਾ।
ਸਸਤਾ ਸਵਾਹ ਹੋਣਾ, ਦੁਕਾਨਾਂ ਬੰਦ ਹੋ ਗਈਆਂ ਹੋਣੀਆਂ ਨੇ, ਸਸਤਾ ਤੇ ਸਵਾਹ ਹੋਇਆ ਹੁਣ।
ਉਦੋਂ 20 ਰੁਪਏ ਦੇ 4 ਕਿਲੋ ਹੋ ਜਾਣਗੇ।
ਉਹ ਰਹਿ ਵੀ ਗਲਿਆ ਸੜਿਆ ਹੀ ਸਮਾਨ ਜਾਣਾ। ਹਾਂ। ਬਸ ਮੈਂ ਵੀ ਕੱਪੜੇ ਮੇਰੇ ਧੁੱਪ ਗਏ ਨੇ।
ਆਪਾਂ ਚੁੱਕ ਕੇ ਲਿਆਵਾਂਗੇ।
ਅੱਛਾ, ਚਲੋ ਠੀਕ ਹੈ, ਜਲ ਜਿਵੇਂ ਤੁਸੀਂ ਕਹੋਗੇ ਉਵੇਂ ਹੀ ਆਪਾਂ ਮੰਨ ਲੈਣੀ ਹੈ, ਠੀਕ ਹੈ ਤੁਹਾਡੀ ਗੱਲ, ਕੋਈ ਗੱਲ ਹੈ ਕਰਨ ਵਾਲੀ। ਤੇ ਕੋਰੀਅਰ ਲਵਾਤੇ ਹਨ?
ਕੋਰੀਅਰ ਸਵੇਰੇ ਲਵਾਤੇ।
ਹਾਂ, ਦੇਖ ਲਓ, 6 ਵਜੇ ਦਾ ਟਾਈਮ ਨੇ, ਹੁਣ ਆਏ ਨੇ ਆਫਿਸ ਤੋਂ ਤੇ ਆਉਂਦਿਆਂ ਸਾਰ ਹੀ ਕੰਮ ਤੇ ਬਹਿ ਗਏ ਨੇ ਤੇ ਆਪਾਂ ਹੁਣ
ਉਹ ਨੰਬਰ ਉਹਨਾਂ ਸੇਵ ਕਰ ਲਿਆ ਤੇਰਾ, ਉਹ ਸਾਰਾ ਡਾਟਾ, ਐਡਰੈਸ।
ਬਸ ਫਿਰ ਠੀਕ ਹੈ।
ਕਹਿੰਦਾ ਇਹ ਕਹਿੰਦਾ ਹਰ ਵਾਰੀ ਆਉਂਦਾ ਨਾ, ਉਹ ਸਰਚ ਬਸ ਉਹਨੇ ਉਹ ਚੱਕਿਆ ਟੱਕਦੇ ਨੇ।
ਡੇਲੀ ਤਾਂ ਜਾਂਦੇ ਕੋਰੀਅਰ। ਬਸ ਬਸ ਵਧੀਆ ਗੱਲ ਹੈ। ਤੇ ਬਸ ਐਵੇਂ ਮੇਰੇ ਭੈਣ ਭਰਾ ਸਪੋਰਟ ਕਰਦੇ ਰਹਿਣ ਤੇ ਅਸੀਂ ਅੱਗੇ ਅੱਗੇ ਤਰੱਕੀਆਂ ਕਰਦੇ ਰਹੀਏ, ਹਨਾ?
ਹਾਂ।
ਕਿ ਨਹੀਂ? ਤੇ ਚਲੋ ਜੀ।
ਵਧੀਆ ਵਧੀਆ ਤੁਸੀਂ ਵੀ ਸੂਟ ਪਾਇਆ ਕਰੋ।
ਮੈਨੂੰ ਤਾਂ ਕਦੇ ਕਿਹਾ ਨਹੀਂ ਤੂੰ ਵੀ ਵਧੀਆ ਪਾਇਆ ਕਰ।
57317, ਹਾਂ।
ਮੈਨੂੰ ਤਾਂ ਕਦੇ ਕਿਹਾ ਨਹੀਂ ਕਿ ਤੂੰ ਵਧੀਆ ਪਾਇਆ ਕਰ।
ਵਾਹ, ਤੁਹਾਡੇ ਕੋਲ ਤਾਂ ਸੂਟ ਵਾਧੂ ਨੇ।
ਅੱਛਾ, ਚਲੋ ਠੀਕ ਹੈ। ਆਹ ਦੇਖ ਲਓ ਜੀ, ਸੂਟ ਵਾਧੂ।
ਉਹੀ ਪੈਂਟਾਂ 'ਚ ਘੁੰਮੀ ਜਾਂਦੇ।
ਨਹੀਂ, ਤੁਸੀਂ ਹੁਣ ਨਵੇਂ ਕੱਪੜੇ ਲਏ, ਰੀਨਾ ਕਲਸੀ ਭੈਣ ਪੂਰੀ ਗਵਾਹ ਏ, ਕਿਤੇ ਮੁੱਕਰਿਓ ਨਾ। ਤੁਸੀਂ ਤਾਂ ਅੱਜ ਬਾਹਲੇ ਮੋਟੇ ਲੱਗਣ ਡਏ ਹੋ ਤਾਂ। ਤੁਸੀਂ ਸੈਰ ਕਰਨ ਜਾਂਦੇ, ਤੁਸੀਂ ਦਿਨੋਂ ਦਿਨ ਮੋਟੇ ਹੋਈ ਜਾ ਰਹੇ, ਪਤਲੇ ਤਾਂ ਕੀ ਹੋਣਾ ਹੈ?
ਇਹ ਵੀ ਕਈ ਕਈ ਵਾਰ ਹੋ ਜਾਂਦਾ ਐਸਾ ਕੁਛ।
ਅੱਛਾ, ਚਲੋ ਫਿਰ ਠੀਕ ਹੈ। ਤੇ ਚਲੋ ਜੀ, ਦਾਲ ਸਬਜ਼ੀ ਬਣਾਉਂਦੇ ਹਾਂ ਆਪਾਂ, ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ। ਅੱਜ ਦੇ ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ, ਠੀਕ ਹੈ। Bye bye, take care.